ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi channel ਦੇ ਉੱਪਰ। ਅੱਜ ਆਪਾਂ ਦਸ ਰੁਪਏ ਦੀਆਂ ਟੌਫੀਆਂ ਨਾਲ ਨਾ ਬਹੁਤ ਹੀ ਵਧੀਆ ਕੁਲਫੀ ਬਣਾਵਾਂਗੇ, ਜਿਹੜੇ ਬੱਚੇ ਦੁਕਾਨ ਦੇ ਉੱਤੋਂ ਖਰੀਦਦੇ ਆ ਜਾਂ ਆਪਣੇ ਗਲੀਆਂ ਦੇ ਵਿੱਚ ਵਿਕਣ ਲਈ ਆਉਂਦੀਆਂ, ਉਹ ਆਪਾਂ ਘਰ ਦੇ ਵਿੱਚ ਬਣਾਵਾਂਗੇ। ਜ਼ਿਆਦਾ ਕੋਈ ਖਰਚਾ ਨਹੀਂ ਹੈਗਾ, ਸਿਰਫ ਦਸ ਰੁਪਏ ਲੱਗਣਾ। ਬਹੁਤ ਹੀ ਜ਼ਿਆਦਾ ਟੇਸਟੀ, ਚਾਹੇ ਤੁਸੀਂ ਸਰਬਤ ਬਣਾ ਲਓ, ਚਾਹੇ ਤੁਸੀਂ ਕੁਲਫੀ ਬਣਾ ਲਓ, ਅਤੇ ਬੱਚਿਆਂ ਨੂੰ ਘਰ ਦੇ ਵਿੱਚ ਬਣਾ ਕੇ ਖਵਾਓ, ਕਿਉਂਕਿ ਗਰਮੀ ਦਾ ਮੌਸਮ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਅਤੇ ਇੱਕ ਵਾਰ ਕੋਈ ਆਪਾਂ ਮਸਾਲਾ ਨਹੀਂ ਪਾਉਣਾ, ਕੋਈ ਸੋਡਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਬਸ ਤੁਹਾਨੂੰ ਮੈਂ ਦੱਸਦੀ ਹਾਂ ਬਹੁਤ ਸੌਖੇ ਤਰੀਕੇ ਦੇ ਨਾਲ। ਅਤੇ ਮੈਨੂੰ ਉਮੀਦ ਆ ਵੀ ਤੁਸੀਂ ਜ਼ਰੂਰ ਟਰਾਈ ਕਰੋਗੇ, ਤੁਹਾਨੂੰ ਵੀ ਪਸੰਦ ਆਊਗੀ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਚਲੋ ਜੀ, ਆਪਾਂ ਹੁਣ ਆਪਾਂ ਬਣਾਉਣ ਲੱਗਦੇ ਹਾਂ ਵੀ ਸਾਨੂੰ ਕੀ ਕੀ ਸਮਾਨ ਚਾਹੀਦਾ ਅਤੇ ਇਹਨਾਂ ਵਾਸਤੇ।
ਅੱਜ ਨਾ ਇਹ ਟੌਫੀਆਂ ਲਈਆਂ ਜਿਹੜੀਆਂ ਆਪਣੇ ਕੋਲੇ ਹੁੰਦੀਆਂ ਨੇਗੀਆਂ, ਸੰਤਰੇ ਵਾਲੀਆਂ ਟੌਫੀਆਂ ਮਿਲ ਜਾਂਦੀਆਂ ਨਾ, ਬੜੀਆਂ ਵਧੀਆ ਚੂਸਣ ਵਾਲੀਆਂ ਹੁੰਦੀਆਂ, ਉਹਦੀ ਆਪਾਂ ਬਣਾਵਾਂਗੇ ਆਈਸਕ੍ਰੀਮ। ਅਤੇ ਇਹ ਮੈਂ ਉਹਦੇ ਚੋਂ ਕੱਢ ਲਈਆਂ, ਰੈਪਰ ਚੋਂ ਕੱਢ ਲਈਆਂ ਅਤੇ ਥੋੜ੍ਹੀਆਂ ਜਿਹੀਆਂ ਕੁਛ ਕੁ ਮਤਲਬ ਇਹ ਕੱਢ ਕੇ ਤੁਹਾਨੂੰ ਪਤਾ ਦਿਖਾ ਦਿੰਦੀ ਇੱਦਾਂ, ਮਤਲਬ ਕੱਢਣੀਆਂ ਤੁਹਾਨੂੰ ਆਉਂਦੀਆਂ ਹੀ ਆ ਸਾਰਿਆਂ ਨੂੰ, ਹੁਣ ਬੱਚਿਆਂ ਕੋਲੇ ਆਮ ਹੀ ਹੁੰਦੀਆਂ ਨੇ। ਅਤੇ ਆਪਾਂ ਇਹਨੂੰ ਕੱਢ ਕੇ ਹੁਣ ਇਹਨਾਂ ਨੂੰ ਜਿਹੜੇ ਹੈਗਾ ਇਸ ਤਰ੍ਹਾਂ ਕੱਢ ਕੇ ਜੀ ਇਹਨਾਂ ਨੂੰ ਆਪਾਂ ਮੈਂ ਕੱਢ ਕੇ ਰੱਖ ਲਈਆਂ ਸੀ। ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਲੈਂਦੇ ਹਾਂ। ਜੇ ਨਹੀਂ ਵੀ ਕੁੱਟਣਾ ਤੁਸੀਂ ਇੱਦਾਂ ਵੀ ਰੱਖ ਸਕਦੇ, ਨਹੀਂ ਤਾਂ ਆਪਾਂ ਕੁੱਟ ਲੈਂਦੇ ਹਾਂ ਇਹਨਾਂ ਨੂੰ। ਮੈਂ ਤੁਹਾਨੂੰ ਦਿਖਾ ਦਿਆਂ ਕਿ ਕਿਸੇ ਲਿਫਾਫੇ ਦੇ ਵਿੱਚ ਪਾ ਕੇ ਆਪਾਂ ਕੁੱਟਾਂਗੇ। ਲਿਫਾਫੇ ਦੇ ਵਿੱਚ ਪਾ ਲਈਆਂ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਕੁੱਟ ਲਾਂਗੇ, ਜ਼ਿਆਦਾ ਨਹੀਂ ਕੁੱਟਦੇ ਕਿਉਂਕਿ ਇਹ ਥੋੜ੍ਹਾ ਜਿਹਾ ਕੁੱਟਣ ਦੇ ਨਾਲ ਨਾ ਫਿਰ ਛੇਤੀ ਮੈਲਟ ਹੋ ਜਾਂਦੀਆਂ ਨੇ। ਤੁਸੀਂ ਕੱਪੜੇ 'ਚ ਵੀ ਕੁੱਟ ਸਕਦੇ ਹੋ ਇਹਨਾਂ ਨੂੰ ਇੱਦਾਂ। ਲਓ ਜੀ, ਕਿਉਂਕਿ ਆਹ ਦੇਖੋ ਲਿਫਾਫਾ ਫਟ ਗਿਆ, ਇਸ ਕਰਕੇ ਮੈਂ ਤਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਕੁੱਟਿਆ, ਡਬਲ ਲਿਫਾਫਾ ਕਰ ਲਿਓ। ਲਓ ਜੀ, ਆਪਾਂ ਇੱਦਾਂ ਕੁੱਟ ਲਈਆਂ ਅਤੇ ਹੁਣ ਇਹਨੂੰ ਕੱਢ ਲਾਂਗੇ ਬਾਹਰ। ਇਸ ਤਰ੍ਹਾਂ ਕਰਕੇ ਕੁੱਟਣ, ਹੁਣ ਅਸੀਂ ਬਾਹਰ ਕੱਢਾਂਗੇ ਇਹਨੂੰ। ਜੀ ਇਹ ਪਾਣੀ ਆ, ਆਪਾਂ ਦੋ ਕੱਪ ਗਲਾਸ ਪਾਣੀ ਦੇ ਲੈ ਲਏ, ਵੱਡੇ ਗਲਾਸ ਸੀ ਦੋ। ਅਤੇ ਇਹਦੇ ਵਿੱਚ ਆਪਾਂ ਇਹ ਸਾ ਜਦੋਂ ਥੋੜ੍ਹਾ ਜਿਹਾ ਗਰਮ ਹੋ ਜੇ ਪਾਣੀ, ਤਾਂ ਉਦੋਂ ਆਪਾਂ ਇਹਦੇ ਵਿੱਚ ਜਿਹੜੀਆਂ ਨੇਗੀਆਂ ਇਹ ਟੌਫੀਆਂ ਕੁੱਟੀਆਂ ਹੋਈਆਂ ਆਪਾਂ ਇਹਦੇ ਵਿੱਚ ਪਾ ਦਿਆਂਗੇ। ਪਾਣੀ ਗਰਮ ਹੋ ਗਿਆ ਅਤੇ ਆਪਾਂ ਅੱਜ ਇੱਕ ਇਹੋ ਜਿਹੀ ਚੀਜ਼ ਬਣਾਉਣ ਲੱਗੇ ਹਾਂ ਜਿਹੜੀ ਲਓ ਜੀ, ਇਹ ਸਾਰੀਆਂ ਮੈਂ ਲਿਫਾਫੇ ਦੇ ਵਿੱਚੋਂ ਕੱਢ ਕੇ ਇਹਦੇ ਵਿੱਚ ਪਾਤੀਆਂ। ਹੁਣ ਆਪਾਂ ਇਹਨੂੰ ਹਲਕਾ ਹਲਕਾ ਹਿਲਾ ਕੇ ਮੈਲਟ ਕਰ ਲਾਂਗੇ।
ਲਓ ਜੀ, ਸਾਰੀਆਂ ਜਿਹੜੀਆਂ ਟੌਫੀਆਂ ਆਪਣੇ ਕੋਲੇ ਮੈਲਟ ਹੋ ਗਈਆਂ ਤੇ ਪਾਣੀ ਦਾ ਕਲਰ ਵੀ ਆਪਣੇ ਕੋਲੇ ਇੱਦਾਂ ਦਾ ਹੋ ਗਿਆ। ਜਿਉਂ-ਜਿਉਂ ਇਹ ਗਾੜਾ ਹੋਊਗਾ, ਖੁਰ ਜਾਣਗੀਆਂ, ਉਹਨਾਂ ਟਾਈਮ ਆਪਣਾ ਜਿਹੜਾ ਕਲਰ ਆ ਇਹ ਡਾਰਕ ਹੁੰਦਾ ਜਾਊ। ਇਹਦੇ ਵਿੱਚ ਕੋਈ ਵੀ ਫੂਡ ਕਲਰ ਨਹੀਂ ਪਾਇਆ, ਕੁਛ ਨਹੀਂ ਪਾਇਆ, ਸਿਰਫ ਟੌਫੀਆਂ ਦਾ ਕਲਰ ਆ। ਤੇ ਥੋੜ੍ਹਾ ਜਿਹਾ ਇਹਦੇ ਵਿੱਚ ਅੱਧਾ ਕੁ ਨਿੰਬੂ ਦੀਆਂ ਦੋ ਕੁ ਬੂੰਦਾਂ ਹੀ ਨਿਚੋੜਨੀਆਂ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ ਜਿਹਾ। ਇਹਦੇ ਨਾਲ ਥੋੜ੍ਹਾ ਜਿਹਾ ਸੰਤਰੇ ਦਾ ਜਿਹੜਾ ਹੁੰਦਾ ਉਹਦੇ ਖਟਾਸ ਜਿਹੀ ਆਵੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਪਾ ਦਿਆਂਗੇ ਚੀਨੀ। ਵੈਸੇ ਤਾਂ ਇਹ ਆਪ ਹੀ ਖੱਟੀਆਂ ਹੀ ਹੁੰਦੀਆਂ ਨੇ, ਮਿੱਠੀਆਂ ਹੁੰਦੀਆਂ ਨੇ ਟੌਫੀਆਂ, ਤੇ ਆਪਾਂ ਥੋੜ੍ਹੀ ਜਿਹੀ ਦੋ ਚਮਚੇ ਚੀਨੀ ਦੇ ਪਾਏ। ਆਪਾਂ ਇਹਨੂੰ ਬਸ ਚੀਨੀ ਨੂੰ ਮੈਲਟ ਕਰਨਾ, ਤੇ ਚੀਨੀ ਨੂੰ ਕੋਈ ਆਪਾਂ ਨੇ ਕੋਈ ਇੱਕ ਤਾਰ ਜਾਂ ਦੋ ਤਾਰ ਦੀ ਕੋਈ ਚਾਸ਼ਨੀ ਨਹੀਂ ਬਣਾਉਣੀ, ਸਿਰਫ ਆਪਾਂ ਮੈਲਟ ਕਰ ਲੈਣਾ। ਜਦੋਂ ਆਪਣੀ ਚੀਨੀ ਮੈਲਟ ਹੋ ਗਈ ਤਾਂ ਆਪਾਂ ਇਹਨੂੰ ਕੀ ਕਰਨਾ ਜੀ, ਬੰਦ ਕਰ ਲੈਣਾ। ਲਓ ਜੀ, ਚੀਨੀ ਆਪਣੀ ਬਿਲਕੁਲ ਮੈਲਟ ਹੋ ਗਈ ਤੇ ਹੁਣ ਆਪਾਂ ਇਹਨੂੰ ਕਰ ਲਈਏ ਗੈਸ ਨੂੰ ਬੰਦ। ਤੁਹਾਨੂੰ ਨੇੜਿਓਂ ਵੀ ਦਿਖਾਤਾ, ਤੁਹਾਨੂੰ ਥੋੜ੍ਹਾ ਜਿਹਾ ਦੂਰ ਤੋਂ ਵੀ ਦਿਖਾਤਾ ਜੀ। ਇਸ ਤਰ੍ਹਾਂ ਕਰਕੇ ਆਪਣੇ ਕੋਲੇ ਪਾਣੀ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਲਾਂਗੇ। ਹੁਣ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਰੱਖ ਦਿਆਂਗੇ ਪੱਖੇ ਥੱਲੇ। ਲਓ ਜੀ, ਇਹ ਪਾਣੀ ਆਪਣੇ ਕੋਲੇ ਬਿਲਕੁਲ ਠੰਡਾ ਹੋ ਗਿਆ। ਹੁਣ ਆਪਾਂ ਕੀ ਕਰਨਾ, ਹੁਣ ਅਲੱਗ-ਅਲੱਗ ਭਾਂਡੇ ਲੈ ਲੈਣਾ, ਜਿਹੜਾ ਮਰਜ਼ੀ ਗਲਾਸ ਲੈ ਲਓ, ਕੌਲੀ ਲੈ ਲਓ, ਜਿਹ 'ਚ ਵੀ ਤੁਹਾਨੂੰ ਪਸੰਦ ਆ ਤਾਂ ਤੁਸੀਂ ਉਹ ਲੈ ਲਓ। ਇਹ ਮੇਰੇ ਕੋਲੇ ਚਾਂਦੀ ਦਾ ਗਲਾਸ ਆ, ਇਹ ਵਿੰਗਾ ਕਰਿਆ ਹੋਇਆ ਬੱਚਿਆਂ ਨੇ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਇਹਦੇ ਵਿੱਚ ਵੀ ਜਮਾ ਲਈਏ। ਤੇ ਹੁਣ ਆਪਾਂ ਇਹਨਾਂ ਨੂੰ ਲਵਾਂਗੇ ਜੀ, ਛੋਟੀਆਂ ਛੋਟੀਆਂ ਗਲਾਸੀਆਂ ਲੈ ਲੈਣੀਆਂ ਤੇ ਆਪਾਂ ਇਹਦੇ ਵਿੱਚ ਇਹ ਜਿਹੜੀ ਸਰਬਤ ਆ ਇਹ ਪਾ ਦੇਣੀ ਆ। ਤੁਸੀਂ ਇੱਦਾਂ ਪੀ ਵੀ ਸਕਦੇ ਹੋ। ਤੇ ਲਓ ਜੀ, ਮੇਰੇ ਕੋਲ ਇਹ ਤਿੰਨ ਜਿਹੜੇ ਗਲਾਸ ਨੇ ਉਹ ਭਰ ਗਏ, ਤੇ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ। ਤੇ ਹੁਣ ਆਪਾਂ ਇਹਨਾਂ ਅਲੱਗ-ਅਲੱਗ ਲੈ ਲਏ ਤੇ ਹੁਣ ਆਪਾਂ ਇਹਨਾਂ ਤਿੰਨਾਂ ਨੂੰ ਢੱਕ ਲਾਂਗੇ। ਇਹ ਆਪਾਂ ਫਿਊਲ ਪੇਪਰ ਲੈ ਲਿਆ, ਇਹਦੇ ਵਿੱਚ ਗਲੀ ਕਰਕੇ ਇਹਨੂੰ ਇੱਦਾਂ ਰੱਖ ਦੇਣਾ। ਤੁਸੀਂ ਜੇ ਤੁਹਾਡੇ ਕੋਲ ਇਹ ਨਹੀਂ ਵੀ ਹੈਗੇ ਸਟਿੱਕਾਂ ਤਾਂ ਤੁਸੀਂ ਚਮਚੇ ਵੀ ਪੁੱਠੇ ਕਰਕੇ ਰੱਖ ਸਕਦੇ ਹੋ। ਤੇ ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਰੱਖਾਂਗੇ, ਇਹਦੇ ਵੀ ਆਪਾਂ ਫਿਊਲ ਪੇਪਰ ਲਾ ਲਈਏ, ਇਹਦੇ ਵੀ ਆਪਾਂ ਲਾ ਲਏ। ਉਹ ਮੈਂ ਪਹਿਲਾਂ ਮਤਲਬ ਕਰਕੇ ਰੱਖਿਆ ਹੋਇਆ ਸੀ, ਮੈਂ ਇੱਕ ਹੋਰ ਜਮਾਈ ਸੀ ਉਹਦੇ ਵਿੱਚ ਲਾਇਆ ਸੀ। ਹੁਣ ਆਪਾਂ ਇਹਦੇ ਨਾਲ ਉਹ ਮੈਂ ਪੇਪਰ ਰੱਖ ਲਏ ਸੀ, ਹੁਣ ਇਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਲਾ ਦੇਣਾ। ਮੈਂ ਸੋਚਿਆ ਵੀ ਨਾਲ ਵੀਡੀਓ ਵੀ ਸ਼ੇਅਰ ਕਰਦਾ, ਪਹਿਲਾਂ ਮੈਂ ਵੀਡੀਓ ਸ਼ੇਅਰ ਨਹੀਂ ਸੀ ਕੀਤੀ। ਠੀਕ ਹੈ ਜੀ, ਲਓ ਜੀ, ਹੁਣ ਆਪਾਂ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਰੱਖਦੇ ਹਾਂ। ਲਓ ਜੀ, ਇਹ ਆਪਣੀ ਆਈਸਕ੍ਰੀਮ ਬਣ ਕੇ ਰੈਡੀ ਆ ਤੇ ਆਪਾਂ ਇਹਨੂੰ ਥੋੜਾ ਜਿਹਾ ਟਾਈਮ ਤੁਸੀਂ ਡਿਪ ਕਰ ਦਿਓ ਤੇ ਤੁਹਾਡੇ ਕੋਲੇ ਆਈਸਕ੍ਰੀਮ ਬਣ ਗਈ। ਕੁਲਫੀ ਆਪਾਂ ਉੱਥੋਂ ਲੈਂਦੇ ਆ ਨਾ, ਭਾਈ ਤੋਂ ਲੈਂਦੇ ਹੁੰਦੇ ਸੀ, ਯਾਦ ਆ ਗਿਆ ਵੀ ਇੱਦਾਂ ਚੂਸਦੇ ਹੁੰਦੇ ਸੀ, ਬਹੁਤ ਹੀ ਟੇਸਟੀ, ਖੱਟੀ ਮਿੱਠੀ। ਇੱਦਾਂ ਤੁਸੀਂ ਸਾਰੀਆਂ ਅਲੱਗ-ਅਲੱਗ ਕਰਕੇ ਕੱਢ ਸਕਦੇ ਹੋ। ਮੈਂ ਤਿੰਨ ਬਣਾਈਆਂ ਸੀ ਤੇ ਤੀਸਰੀ ਵੀ ਇਸੇ ਤਰ੍ਹਾਂ ਹੀ ਆ। ਇਹਨੂੰ ਆਪਾਂ ਇੱਦਾਂ ਦਾ ਉਤਾਰ ਦਿਆਂਗੇ ਕਵਰ ਤੇ ਉਸ ਤੋਂ ਬਾਅਦ ਜੀ ਇਹਨੂੰ ਵੀ ਜੇ ਤੁਹਾਡੇ ਮਤਲਬ ਇੱਦਾਂ ਨਹੀਂ ਹੁੰਦੀ ਤਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਪਾਣੀ 'ਚ ਡੁਬੋ ਲਓ ਤੇ ਇਹਨੇ ਨਿਕਲ ਜਾਣਾ। ਤੇ ਮੈਨੂੰ ਉਮੀਦ ਆ ਵੀ ਜਿਹੜੇ ਤੁਹਾਨੂੰ ਇਹ ਆਈਸ ਕੁਲਫੀ ਆ ਗਈ, ਆਈਸਕ੍ਰੀਮ ਕਹਿ ਦਿੰਦੀ ਆ, ਕੁਲਫੀ ਆ, ਉਹ ਬਹੁਤ ਪਸੰਦ ਆਈ ਹੋਣੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ।